ਅੱਜ ਦੀ ਪ੍ਰੈਸ ਕਾਨਫਰੰਸ ਹੋਣੀ। ਅੱਜ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨੂੰ ਲਾ ਕੇ ਜ਼ਿਲ੍ਹੇ ਵਿੱਚ ਭੇਜ ਕੇ ਪ੍ਰੈਸ ਕਾਨਫਰੰਸ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਜੀਤ ਸਿੰਘ ਜੀ ਰਾਣਾ, ਐਕਸ ਮਿਨਿਸਟਰ ਪੰਜਾਬ, ਜਿਨ੍ਹਾਂ ਨੂੰ ਮੋਗਾ ਡਿਸਟ੍ਰਿਕਟ ਦੇ ਵਿੱਚ ਪ੍ਰੈਸ ਕਾਨਫਰੰਸ ਲਈ ਭੇਜਿਆ। ਪਹਿਲਾਂ ਉਹਨਾਂ ਨੂੰ ਮੈਂ ਮੋਗਾ ਪਹੁੰਚਣ ਤੇ ਸਮੁੱਚੀ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਤੇ ਸਾਰੇ ਲੀਡਰ ਸਾਹਿਬਾਨਾਂ ਵੱਲੋਂ welcome ਕਰਦਾ, ਜੀ ਆਇਆਂ ਕਹਿੰਦਾ। ਔਰ ਜਿਹੜੀ ਅਗਲਾ ਪ੍ਰੋਗਰਾਮ ਹੈ, ਜੋ ਪਾਰਟੀ ਦੇ ਜਿਹੜੀ ਪ੍ਰੋਗਰਾਮ ਰਾਣਾ ਸਾਹਿਬ ਲੈ ਕੇ ਆਏ ਨੇ, ਉਹ ਤੁਹਾਨੂੰ ਦੱਸਣਗੇ। ਮੈਂ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਸੰਬੋਧਨ ਕਰਨ। Welcome ਜੀ ਰਾਣਾ।
ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਵੀਰੋ ਤੁਹਾਡੇ ਤੋਂ ਮਾਫੀ ਮੰਗਦਾ, ਮੈਂ ਥੋੜਾ ਲੇਟ ਹੋ ਗਿਆ। ਉਹਦੇ ਕਾਰਨ ਦੋ ਸੀ, ਇੱਕ ਤਾਂ ਯਾਰ ਬੁਖਾਰ ਚੜ੍ਹ ਗਿਆ, ਜ਼ੁਕਾਮ ਵੀ ਹੋ ਗਿਆ ਤੇ ਦੂਜਾ ਥੋੜੀ ਜਿਹੀ ਧੁੰਦ ਚੱਲ ਰਹੀ ਸੀ। ਅੱਜ ਭਾਰਤ ਸਰਕਾਰ ਦੇ ਉਲਟ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਹੜਾ ਉਹਨਾਂ ਨੇ ਮਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ। ਮੈਂ ਸਮਝਦਾ ਖਾਲੀ ਨਾਮ ਨਹੀਂ ਬਦਲਿਆ, ਇਹਦੇ ਜਿਹੜੇ ਸਾਡੇ ਰਾਈਟ ਸਟੇਟਸ ਦੇ ਆ, ਉਹਨਾਂ ਨੂੰ ਢਾਹ ਲਾਈ ਆ। ਇਹ ਆਟੋਨਮੀ ਜਿਹੜੀ ਆ, ਇਹ ਸਾਡੀ ਹੁੰਦੀ ਆ ਸਟੇਟ ਦੀ, ਉਹਨਾਂ ਨੇ ਸੈਂਟਰਲਾਈਜ਼ ਕਰ ਦਿੱਤਾ। ਉਹਦੇ ਮੁੱਖ ਤੌਰ ਦੇ ਉੱਤੇ ਪਹਿਲੀ ਗੱਲ ਤੇ ਕਿ ਬਈ ਇਹ ਜਿਹੜੀ ਸਕੀਮ ਸੀ ਮਨਰੇਗਾ ਦੀ, ਇਹ 2004 ਤੋਂ 2009 ਵਾਲੀ ਜਿਹੜੀ ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਦੀ ਸੀ, ਇਸ ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਇਹ ਪ੍ਰੋਜੈਕਟ ਸੀ, ਜਿਨ੍ਹਾਂ ਨੇ ਸੁਪਨਾ ਬਹੁਤ ਦੇਰ ਪਹਿਲਾਂ ਲਿਆ ਸੀ ਤੇ 2006 ਦੇ ਵਿੱਚ ਇਹ ਲਾਅ ਬਣਿਆ, ਬਿੱਲ ਪਾਸ ਹੋਇਆ, ਲਾਅ ਬਣਿਆ ਤੇ ਸਟੇਟਸ ਨੇ ਇਹਦਾ ਫਾਇਦਾ ਚੁੱਕਿਆ। ਇਹਦੇ ਵਿੱਚ ਸਟੇਟ ਦੇ ਉੱਤੇ ਬਰਡਨ ਕੋਈ ਨਹੀਂ ਸੀ। ਸਟੇਟ 10% ਆਪਣਾ ਹਿੱਸਾ ਪਾਉਂਦੀ ਸੀ ਇਸ ਸਕੀਮ ਦੇ ਵਿੱਚ ਤੇ 90 ਪੈਸੇ ਸਕੀਮ। ਅੱਜ ਇਹ ਔਰ ਸਟੇਟਸ ਦੇ ਹੱਕ 'ਚ ਸੀ ਇਹ। ਸਟੇਟ ਆਪਣੀ ਮਰਜ਼ੀ ਨਾਲ ਪ੍ਰੋਜੈਕਟ ਬਣਾਵੇ, ਸਟੇਟ ਨੂੰ ਆਟੋਨਮੀ ਸੀ। ਅੱਜ ਉਹ ਆਟੋਨਮੀ ਖਤਮ ਹੋ ਕੇ ਸੈਂਟਰਲਾਈਜ਼ਡ ਸਕੀਮ ਬਣ ਕੇ ਰਹਿ ਗਈ ਆ। ਔਰ ਇਹਦੇ ਵਿੱਚ 100 ਦਿਨ ਦੀ ਗਰੰਟੀ ਦੀ ਸਕੀਮ ਸੀ ਔਰ ਉਹਨੂੰ ਵਧਾ ਕੇ ਅੱਜ ਇਹਨਾਂ ਨੇ 125 ਦਿਨ ਕਰ ਦਿੱਤਾ, ਜਦ ਕਿ ਮੈਂ ਸਮਝਦਾ ਕਿ ਕਿਸੇ ਸਟੇਟ 40%, ਕਿਸੇ 50% ਹੀ ਇਹ ਸਕੀਮ ਹਾਲੇ ਤੇ ਲਾਗੂ ਸੀ। ਪਹਿਲਾਂ ਐਫੀਸ਼ੀਐਂਟਲੀ ਆਪਾਂ ਇਹਨੂੰ 90-95 ਦਿਨ ਤੇ ਲਿਆ ਕੇ 1.25 ਦਿਨ ਕਰ ਦਿੰਦੇ। ਇਹ ਸਿਰਫ ਅਟਰੈਕਟ ਕਰਨ ਲਈ ਕਿ ਅਸੀਂ 125 ਦਿਨ ਕਰ ਦਿੰਦੇ, ਲੇਕਿਨ ਕੀ 50% ਤੋਂ ਉੱਪਰ ਕਿਤੇ ਇਹ ਸਕੀਮ ਬੈਨੀਫਿਟ ਲੈ ਰਹੀ ਸਟੇਟਾਂ? ਨਹੀਂ ਲੈ ਰਹੀਆਂ। ਉਹਦੇ ਕਾਰਨ ਇੱਕ ਨਹੀਂ, ਅਨੇਕ ਹੋਣਗੇ। ਔਰ ਇਹ ਜਿਹੜੀ ਸਕੀਮ ਜਦੋਂ ਬਣਾਈ ਗਈ, ਉਹ ਇਸ ਕਰਕੇ ਸੋਚ ਕੇ ਬਣਾਈ ਗਈ ਸੀ ਕਿ ਪਿੰਡਾਂ ਦੇ ਵਿੱਚ ਇੱਕ ਤੇ ਲੋਕਾਂ ਨੂੰ ਪੂਰਾ ਕੰਮ ਨਹੀਂ ਮਿਲਦਾ ਔਰ ਉਹਨਾਂ ਦਾ ਰੁਜ਼ਗਾਰ ਨਹੀਂ ਮਿਲ ਪਾਉਂਦਾ, ਜਿਹਦੀ ਵਜ੍ਹਾ ਨਾਲ ਲੋਕ ਮਾਈਗ੍ਰੇਟ ਕਰਕੇ ਸ਼ਹਿਰਾਂ 'ਚ ਜਾਂਦੇ ਆ। ਇੱਕ ਤੇ ਕੋਈ ਘਰ ਨਹੀਂ, ਕੋਈ ਘਾਟ ਨਹੀਂ, ਉੱਥੇ ਜਾ ਕੇ ਕੰਮ ਕਰਨਾ। ਫਿਰ ਦੂਜੀ ਕੰਜੈਸ਼ਨ ਜਿਹੜੀ ਸੀ ਸ਼ਹਿਰਾਂ 'ਚ ਨਾ ਹੋਵੇ, ਉਹਨਾਂ ਨੂੰ ਆਪਣੇ ਡੋਰ ਸਟੈਪ ਸਕਣ। ਇਹ ਭਾਰਤ ਸਰਕਾਰ ਉਸ ਵੇਲੇ ਦੀ ਕਾਂਗਰਸ ਦੀ ਯੂਪੀਏ ਗਵਰਨਮੈਂਟ ਨੇ ਸਕੀਮ ਲਿਆਂਦੀ ਤੇ ਇਹਦੇ ਹੁਣ ਫਾਈਨੈਂਸ਼ੀਅਲ ਇੰਪੈਕਟਸ, ਜਿਹੜੀ ਨਵੀਂ ਜੀ ਰਾਮ ਜੀ ਆਈ ਆ, ਸਟੇਟਸ ਦੇ ਕੋਲ ਅਗਰ ਦੇਖਿਆ ਜਾਵੇ ਤਾਂ ਹਰ ਕਰੀਬ ਕਰੀਬ ਅੱਧੇ ਨਾਲੋਂ ਵੱਧ ਸਟੇਟਸ ਅੱਜ ਫਾਈਨੈਂਸ਼ੀਅਲ ਹਾਲਾਤ ਉਹਨਾਂ ਦੇ ਠੀਕ ਨਹੀਂ। ਔਰ ਇਹ ਸਕੀਮ ਖਤਮ ਕਰਨ ਦੇ ਲਈ, ਇਹ ਸਕੀਮ ਖਤਮ ਕਰਨ ਲਈ ਇਹ ਮੇਰੇ ਖਿਆਲ ਨਾਲ ਚਾਲੂ ਕੀਤਾ ਗਿਆ ਔਰ ਭਾਰਤ ਸਰਕਾਰ ਇਸ ਨੂੰ ਅੱਗੇ ਨਹੀਂ ਲਿਜਾਣਾ ਚਾਹੁੰਦੀ। ਔਰ ਮੈਂ ਸਮਝਦਾ ਗਰੀਬ ਜਨਤਾ ਦੀ ਰੋਜ਼ਗਾਰੀ ਤੇ ਇਹ ਡਾਕਾ ਮਾਰਨ ਵਾਲੀ ਗੱਲ ਹੈ, ਜਿਹਦੀ ਭਾਰਤ ਸਰਕਾਰ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ, ਹਰ ਲੈਵਲ ਤੇ ਕਰ ਰਹੇ ਹਾਂ। ਫਿਲਹਾਲ ਡਿਸਟ੍ਰਿਕਟ ਲੈਵਲ ਤੇ ਆ, ਫਿਰ ਅਸੀਂ ਇਹਨੂੰ ਆਪਣੇ ਕਨਸਟੀਚੁਐਂਸੀ ਵਾਈਜ਼ ਮੁਹੱਲੇ ਤੇ ਪਿੰਡਾਂ ਦੇ ਵਿੱਚ ਇਸ ਦਾ ਦੱਸਾਂਗੇ ਕਿ ਵੀ ਇੰਪੈਕਟ ਮਾੜਾ ਕੀ ਕੀ, ਜਿੱਥੇ ਲੋ ਬਰਡਨ ਹੋਣਾ ਅਸੀਂ 10% ਦਾ 40%, 40-60 ਦੀ ਰੇਸ਼ੋ ਚ ਕਿਹੜੀ ਸਟੇਟ ਆ ਵੀ ਜਿਹੜੀ ਅਫੋਰਡ ਕਰ ਸਕਦੀ ਆ? ਹਾਂਜੀ, ਇਸੇ ਤਰ੍ਹਾਂ ਫੈਡਰਲ ਸਟਰਕਚਰ ਦੀ ਗੱਲ ਕਰੀਏ ਤੇ ਸਾਡੀ ਆਟੋਨਮੀ ਸੀ ਸਟੇਟ ਦੀ, ਉਹ ਹੁਣ ਸੈਂਟਰਲ ਸਪਾਂਸਰਡ ਸਕੀਮ ਆ। ਪਹਿਲਾਂ ਪ੍ਰੋਜੈਕਟ ਤੁਸੀਂ ਸੈਂਟਰਲ ਸਰਕਾਰ ਤੋਂ ਪਾਸ ਕਰਾਓਗੇ, ਜੋ ਪਾਸ ਕਰਨਗੇ ਫਿਰ ਉਹਦੇ ਹਿਸਾਬ ਨਾਲ ਇਹ ਸਕੀਮ ਲਾਗੂ ਹੋਏਗੀ। ਤੇ ਮੇਰੇ ਖਿਆਲ ਨਾਲ ਇਹ ਫਾਈਲਾਂ 'ਚ ਹੀ ਰੁਲ ਜਾਣਾ। ਸੋ ਉਹਦੇ ਬਾਅਦ ਅਗਰ ਵਰਕਰ ਦੀ ਗੱਲ ਕਰੀਏ ਤੇ ਈਜ਼ੀ ਐਕਸੈਸ ਸੀ ਕਿ ਜਦੋਂ ਮਰਜ਼ੀ ਜਾ ਕੇ, ਔਰ ਇਹਦੇ ਇਲਾਵਾ ਇਹਦੇ ਵਿੱਚ ਹਾਜ਼ਰੀ ਜਿਹੜੀ ਹੈ ਬਾਇਓਮੈਟ੍ਰਿਕਸ ਨਾਲ, ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਸਾਰੀ ਮੋਨੀਟਰਿੰਗ ਕਰੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਪਿੰਡਾਂ ਦੇ ਲੋਕ ਕਈਆਂ ਦਾ ਤਾਂ ਉਹ ਮੈਚ ਹੀ ਨਹੀਂ ਕਰਦੇ, ਅੰਗੂਠੇ ਨਹੀਂ ਮੈਚ ਕਰਦੇ, ਕਿਉਂਕਿ ਕੰਮਾਂ ਕਾਰਾਂ ਖੇਤਾਂ 'ਚ ਕਰਨ ਵਾਲਿਆਂ ਦੇ ਬੜੀ ਵੱਡੀ ਪ੍ਰੋਬਲਮ ਆ। ਸੋ ਇਹ ਸਕੀਮ ਡੀਰੇਲ ਕਰਨ ਦਾ ਇੱਕ ਪੂਰਾ ਯਤਨ ਕੀਤਾ ਗਿਆ ਤੇ ਬੀਜੇਪੀ ਜ਼ਰੂਰ ਐਪਰੀਸ਼ੀਏਟ ਕਰ ਰਹੀ ਹੈ। ਹੋਰ ਬਾਕੀ ਦੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ ਇਸ ਸਕੀਮ ਨੂੰ ਨਕਾਰ ਰਹੀਆਂ। ਔਰ ਅਗਰ ਤੁਸੀਂ 2005-6, ਜਦੋਂ 6 ਚ ਸਕੀਮ ਲਾਗੂ ਕੀਤੀ ਤਾਂ ਬਹਿਸ ਹੋਈ ਤੇ ਕ੍ਰਾਸ ਪਾਰਟੀ ਲਾਈਨਸ ਲੋਕਾਂ ਨੇ ਇਸ ਸਕੀਮ ਨੂੰ ਐਪਰੀਸ਼ੀਏਟ ਕੀਤਾ। 50% ਵੂਮਨ ਨੇ ਇਹਦੇ ਚ ਰੋਜ਼ਗਾਰ ਮਿਲਿਆ ਔਰ ਲੋਕ ਜਿਵੇਂ ਸਕੀਮ ਚੱਲ ਰਹੀ ਸੀ, ਉਹਦੇ ਹਿਸਾਬ ਨਾਲ ਬੜੇ ਖੁਸ਼ ਸੀਗੇ। ਅੱਜ ਲੋਕਾਂ 'ਚ ਨਿਰਾਸ਼ਾ ਆ ਔਰ ਲੋਕ ਜਾਣਦੇ ਆ ਕਿ ਇਹ ਸਕੀਮ ਖਤਮ ਕਰਨੀ ਬੀਜੇਪੀ ਹਰ ਯਤਨ ਲਾ ਰਹੀ ਆ। ਔਰ ਸਾਨੂੰ ਰਾਮ ਜੀ ਦੇ ਨਾਂ ਤੇ ਕੋਈ ਆਪੱਤੀ ਨਹੀਂ ਆ, ਲੇਕਿਨ father of the nation Mahatma Gandhi ji ਦਾ ਨਾਂ ਹਟਾ ਕੇ ਜੀ ਰਾਮ ਜੀ ਲਿਆਉਣਾ, ਹੋਰ ਨਵੀਂ ਸਕੀਮ ਕੋਈ ਤੁਸੀਂ ਲਿਆਓ, ਜੀ ਰਾਮ ਜੀ ਦੇ ਨਾਂ ਤੇ ਲਿਆਓ, ਹੋਰ ਕਿਸੇ ਭਗਵਾਨ ਦੇ ਨਾਂ ਤੇ ਲਿਆਓ, ਸਾਨੂੰ ਕੋਈ ਇਤਰਾਜ਼ ਨਹੀਂ। ਬਟ ਨਹਿਰੂ ਜੀ ਦਾ ਨਾਮ ਮਿਟਾ ਦੇਣਾ ਹਿਸਟਰੀ ਤੋਂ, ਉਹਦੀ ਯਤਨ ਹੋ ਰਹੇ ਆ। History is history. History ਚੋਂ ਤੁਸੀਂ ਕਿਸੇ ਦਾ ਨਾਮ ਮਿਟਾ ਨਹੀਂ ਸਕਦੇ। ਜਿਨ੍ਹਾਂ ਲੋਕਾਂ ਨੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। Any questions?
Rana ਜੀ, ਬੇਸਿਕਲੀ ਜਿਹੜਾ ਨੂੰ ਲੈ ਕੇ ਇਹ ਭਗਵਾਨ ਦਾ, ਤੁਸੀਂ ਕਿਹਾ ਭਗਵਾਨ ਦਾ ਨਾਮ ਤੇ ਮਹਾਤਮਾ ਗਾਂਧੀ ਜੀ ਦਾ ਨਾਮ, ਨਹਿਰੂ ਜੀ ਦਾ ਨਾਮ ਚੇਂਜ ਕੀਤਾ, ਵਿਰੋਧ ਕਿਹਦਾ ਹੋ ਰਿਹਾ ਹੈ? ਪਾਲਿਸੀ ਦਾ ਵਿਰੋਧ ਹੋ ਰਿਹਾ ਕਿ ਨਾਮ ਦਾ ਵਿਰੋਧ?
ਦੇਖੋ ਜੀ, ਦੋਨੋਂ ਚੀਜ਼ਾਂ ਦਾ ਹੋ ਰਿਹਾ। ਜੀ ਰਾਮ ਜੀ, ਆਪਾਂ ਨਵੀਂ ਕੋਈ ਸਕੀਮ ਲਈਏ, ਉਹਦੇ ਚ ਜਿਹੜਾ ਪੋਲੀਟੀਕਲ ਪਾਰਟੀ ਰੂਲਿੰਗ ਹੈ, ਜੋ ਮਰਜ਼ੀ ਨਾਂ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਗਾਂਧੀ ਜੀ, ਫਾਦਰ ਆਫ the nation, ਆਪਾਂ ਸਾਰੇ ਮੰਨਦੇ ਹਾਂ, ਉਹਨਾਂ ਦਾ ਨਾਮ ਪਾਸੇ ਕਰਕੇ ਇਹ this is not acceptable and scheme by itself is not in the interest of the rural folk.
Rana जी, आपने अभी कहा कि स्टेट कहीं 40% पूरा हो रहा था, कहीं 50% पूरा, यानी स्टेट तो फ्लॉप हो रही थी ना इस चीज को।
तो क्या जब आप स्टेट का पैसा ज्यादा लगाओगे, 40% पे लाने को कहोगे, स्टेट्स ऊपर ले जाएंगे स्कीम को या नीचे? मेरे हिसाब से ये स्कीम को फेल करने की स्कीम है बीजेपी की।
नहीं, लेकिन फायदा तो सरकारें फिर भी 50% से ज्यादा नहीं उठा पा रही।
मैं कहा जी, हमें उसमें देखिए, आज 12-13 साल से बीजेपी की सरकार सेंटर में है, उनकी ड्यूटी बनती है स्टेट्स को पुल अप करना कि भाई, आप ये एक अच्छी स्कीम है जिसका फायदा आम गरीब लोगों को मिलता है और उनके घर में मिलता है, उनको कहीं जाने की जरूरत नहीं होती, तो उसको मॉनिटर किसने करना है? सेंट्रल गवर्नमेंट ने करना है। Central government has failed its duty. वो फेल हुई है इस मुद्दे पे।
ਤੇ ਕਾਂਗਰਸ ਦਾ ਜਿਹੜਾ ਇਹ ਵਿਰੋਧ ਹੈ, ਕੀ 2027 ਦੀਆਂ ਇਲੈਕਸ਼ਨ ਕਰਕੇ ਤਾਂ ਨਹੀਂ?
ਨਹੀਂ, ਕੀ ਅਸੀਂ ਉਦੋਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਸਕੀਮ ਲਿਆਂਦੀ ਸੀ? ਇਹ ਲੋਕ ਹਿੱਤ ਦੀ ਸਕੀਮ ਆ। ਇਲੈਕਸ਼ਨ ਹੋਵੇ, ਇਲੈਕਸ਼ਨ ਨਾ ਹੋਵੇ, ਉਹ ਗੱਲ ਵੱਖਰੀ ਆ। ਪੋਲੀਟੀਕਲ ਪਾਰਟੀਆਂ ਨੇ ਇਲੈਕਸ਼ਨ ਲੜਨੀ ਹੁੰਦੀ ਹੈ ਤੇ ਜਿੱਤਣ ਦੀ ਕੋਸ਼ਿਸ਼ ਵੀ ਕਰਦੀਆਂ ਹੁੰਦੀਆਂ।
ਬੜੀ ਅੱਛੀ ਸੋਚ ਜਿਹਨੂੰ ਉਹ ਦਰਕਨਾਰ ਕਰਨਾ ਚਾਹੁੰਦੇ ਆ, ਹਿਸਟਰੀ ਚੋਂ ਨਾਂ ਮਿਟਾਉਣਾ ਚਾਹੁੰਦੇ ਆ, ਗਰੀਬ ਜਨਤਾ ਦੇ ਰੋਜ਼ਗਾਰ ਤੇ ਡਾਕਾ ਲਾਉਣਾ ਚਾਹੁੰਦੇ।
ਸਰ, ਮੈਡਮ ਸਿੱਧੂ ਨੇ ਜਿਹੜੇ ਕਰਪਸ਼ਨ ਨੂੰ ਲੈ ਕੇ ਆਰੋਪ ਲਗਾਏ ਸੀ ਰੰਧਾਵਾ ਸਾਹਿਬ ਦਾ ਕਹਿਣਾ ਕਿ ਅਗਰ ਉਹ ਸਾਬਤ ਹੁੰਦੇ ਤਾਂ ਮੈਂ ਰਾਜਨੀਤੀ ਛੱਡ
ਅੱਜ ਜਿਹੜਾ ਹੁਣ ਫਿਰ ਦੁਬਾਰਾ ਸਟੇਟਮੈਂਟ ਲੈ ਜਾਓ, ਮੇਰੇ ਖਿਆਲ ਨਾਲ ਨਹੀਂ ਦੇਣਗੇ। ਚਲੋ ਛੱਡੀਏ, ਆਪਾਂ ਉਹ ਗੱਲ ਕਰੀਏ ਜਿਹੜੀ ਪੋਜ਼ਿਟਿਵ ਹੋਵੇ, ਨੈਗੇਟਿਵਿਟੀ ਵੱਲ ਨੂੰ ਨਾ।
ਕੀ ਰਿਐਕਸ਼ਨ ਆ ਸਰ?
ਮੇਰਾ ਕੋਈ ਰਿਐਕਸ਼ਨ ਨਹੀਂ। ਤੁਸੀਂ ਮਿਸਿਸ ਸਿੱਧੂ ਤੋਂ ਦੁਬਾਰਾ ਪੁੱਛ ਲਓ, ਜੇ ਫੇਰ ਕਹਿੰਦੇ ਆ ਤਾਂ ਮੰਨ ਲਓ।
ਪਿਛਲੇ ਦਿਨ ਤੁਹਾਡੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਕੈਪਟਨ ਅਮਰਿੰਦਰ ਸਿੰਘ ਤਾਰੀਫ ਕੀਤੀ ਗਈ
ਕਹਿੰਦੇ ਆ।
ਤੁਹਾਡੇ ਵੱਲੋਂ।
ਮੈਂ ਤਾਂ ਹਮੇਸ਼ਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕਰਦਾ।
ਨਹੀਂ, ਬਾਅਦ ਵਿੱਚ।
ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਵਿਰੋਧ ਕਰਦੇ ਹੁੰਦੇ ਸੀ ਤੇ ਫਿਰ ਤਾਰੀਫ ਕਰ ਰਹੇ ਆ।
ਬਾਅਦ।
ਰਾਣੇ ਨੇ ਨਹੀਂ ਕਦੇ ਕਿਸੇ, ਹਾਂ, ਨੁਕਸ ਵੀ ਕੱਢੇ, ਮੈਂ ਤਾਰੀਫ ਵੀ ਕੀਤੀ, ਹਮੇਸ਼ਾ ਕੀਤੀ ਤਾਰੀਫ। ਤੇ ਉਹ ਬੰਦਾ ਮੈਨੂੰ ਪੋਲਿਟਿਕਸ ਲਿਆਉਣ ਵਾਲਾ, ਉਹਦੀ ਤਾਰੀਫ ਕਰ ਲਈ ਤੇ ਕੀ ਹੈ, ਚੰਗੀ ਗੱਲ ਹੈ। ਮੈਂ ਵਿੱਚ ਵਿੱਚ ਜਿਹੜੀਆਂ ਗੱਲਾਂ ਗਲਤ ਸਮੇਂ ਸਮੇਂ ਤੇ ਜੋ ਜੋ ਹੋਇਆ ਉਹਦੀ ਮੈਂ ਹਮੇਸ਼ਾ ਖੁੱਲ੍ਹ ਕੇ ਗੱਲ ਕਰਦਾ ਰਿਹਾ।
ਰੰਧਾਵਾ ਸਾਹਿਬ ਨੇ ਇੱਕ ਪੋਡਕਾਸਟ ਤੇ ਜ਼ਾਹਿਰ ਕੀਤਾ ਕਿ ਕਾਂਗਰਸ ਦੇ ਜਿਹੜੇ ਆਗੂ ਨੇ ਉਹ ਇੱਕ ਦੂਜੇ ਦਾ ਵਿਰੋਧ ਕਰਦੇ ਨੇ, ਭਾਵੇਂ ਉਹ ਪ੍ਰਧਾਨਗੀ ਨੂੰ ਲੈ ਕੇ। 2027 ਵਾਸਤੇ ਕਾਂਗਰਸ ਇੱਕ ਮੁੱਠ ਹੈ, ਕੀ ਸੀਐਮ ਦੇ ਚਿਹਰੇ ਲਈ ਫਾਈਨਲ ਹੈ?
ਦੇਖੋ, ਅੱਜ ਮੈਂ ਆਇਆ ਮਨਰੇਗਾ ਨੂੰ ਸਪੋਰਟ ਕਰਨ ਲਈ ਔਰ ਜੀ ਰਾਮ ਜੀ ਦੀ ਸਕੀਮ ਜਿਹੜੀ ਨਵੀਂ ਆ ਉਹਨੂੰ ਅਪੋਜ਼ ਕਰਨ। ਔਰ ਜਿੱਥੇ ਤਾਈਂ ਕਾਂਗਰਸ ਦੀ ਗੱਲ ਤੁਸੀਂ ਕਰ ਰਹੇ ਹੋ, ਕਾਂਗਰਸ ਦਾ ਵਰਕਰ ਲੀਡਰਾਂ ਕਰਕੇ ਕਿਉਂ ਪਿਸੇ ਗਈ? ਵਰਕਰ ਪਰਚਾ ਵਰਕਰਾਂ ਤੇ ਹੁੰਦਾ, ਲੀਡਰ ਤੇ ਕਿਸੇ ਕਿਸੇ ਤੇ ਹੁੰਦਾ ਵੇਲੇ ਤੇ। ਰੋਜ਼ਮਰਾ ਦੀ ਜ਼ਿੰਦਗੀ 'ਚ ਨੁਕਸਾਨ ਕਿਹਦਾ? ਰਾਜ ਭਾਗ ਹੁੰਦਾ ਤਾਂ ਲੋਕਾਂ ਦੀ ਉਹ ਸਰਵਿਸ ਕਰ ਪਾਉਂਦੇ ਆ। ਹੁਣ ਪਰਚੇ, ਰੋਜ਼ ਝਗੜੇ ਪਿੰਡਾਂ 'ਚ ਹੀ ਹੁੰਦੇ ਆ ਤੇ ਭੁਗਤ ਭੋਗੀ ਕੌਣ ਆ? ਛੋਟਾ ਵਰਕਰ। ਸੋ ਉਹਨਾਂ ਨੇ ਆਪਣੇ ਆਪ ਸਿੱਧੇ ਕਰ ਲੈਣੇ ਸਾਰੇ, ਸਾਰਿਆਂ ਨੇ ਇਕੱਠੇ ਹੋ ਕੇ ਤੁਰ ਪੈਣਾ ਤੇ 27 ਚ ਜਿੱਤਾਂਗੇ।